ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਆਸਾ ਕੀ ਵਾਰ ਵਿੱਚ ਨਾ ਮਹੱਲਾ ਦੂਜਾ ਜੀ ਦਾ ਸ਼ਲੋਕ ਆਂਦਾ ਹੈ ਜੀ 474, 474। ਦੂਸਰੇ ਪਾਤਸ਼ਾਹ ਗੁਰੂ ਅੰਗਦ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ। ਕਹਿੰਦੇ ਨੇ, ਜੋ ਜੀ ਹੋਏ ਸੋ ਉਗਵੈ, ਮੁਹ ਕਾ ਕਿਹਾ ਵਾਉ, ਬੀਜੇ ਬਿਖੁ ਮੰਗੇ ਅੰਮ੍ਰਿਤ, ਵੇਖਹੁ ਏਹੁ ਨਿਆਉ। ਹੁਣ ਤੁਸੀਂ ਦੇਖੋ, ਦੋ ਪੰਕਤੀਆਂ ਵਿੱਚ ਹੀ ਗੁਰੂ ਸਾਹਿਬ ਨੇ ਇੰਨਾ ਕੁਛ ਭਰ ਦਿੱਤਾ ਹੈ ਕਿ ਵੀ ਇੰਨੇ ਜਵਾਹਰ, ਹੀਰੇ ਮੋਤੀ ਜਵਾਹਰ ਭਰ ਦਿੱਤੇ ਨੇ ਕਿ ਵੀ ਅਸੀਂ ਸੋਚ ਵੀ ਨਹੀਂ ਸਕਦੇ। ਉਹੀਓ ਨਾ, ਬਾਣੀ ਅਥਾਹ ਸਾਗਰ ਹੈ। ਮੇਰੀ ਤੇ ਇਹ ਕੋਸ਼ਿਸ਼ ਹੁੰਦੀ ਹੈ ਕਿ ਥੋੜ੍ਹੀ ਪੜ੍ਹੋ ਬਾਣੀ, ਪਰ ਲੇਕਿਨ ਆਪਣੇ ਨਾਲ ਰਿਲੇਟ ਕਰਕੇ ਪੜ੍ਹੋ ਕਿ ਗੁਰੂ ਸਾਹਿਬ ਦੀ ਬਾਣੀ ਦੀ ਵਿਚਾਰ ਮੈਨੂੰ ਕੀ ਸਮਝਾ ਰਹੀ ਹੈ, ਗੁਰੂ ਸਾਹਿਬ ਦੀ ਕੀ ਵਿਚਾਰ ਹੈ ਤੇ ਮੇਰੇ ਅੰਦਰ ਕੀ ਵਿਚਾਰ ਚੱਲ ਰਹੀ ਹੈ। ਇੰਨੀ ਪਿਆਰੀ ਬਾਣੀ ਹੈ। ਕਹਿੰਦੇ, ਜੋ ਜੀ ਹੋਏ ਸੋ ਉਗਵੈ, ਮੁਹ ਕਾ ਕਿਹਾ ਵਾਉ। ਕਹਿੰਦੇ, ਜੋ ਕੁਛ ਮਨੁੱਖ ਦੇ ਦਿਲ ਵਿੱਚ ਹੁੰਦਾ ਹੈ, ਉਹੀ ਪ੍ਰਗਟ ਹੁੰਦਾ ਹੈ। ਭਾਵ ਜਿਹੋ ਜਿਹੀ ਮਨੁੱਖ ਦੀ ਨੀਅਤ ਹੁੰਦੀ ਹੈ, ਉਹੋ ਜਿਹਾ ਹੀ ਉਸ ਨੂੰ ਫਲ ਲੱਗਦਾ ਹੈ। ਜੇ ਅੰਦਰ ਨੀਅਤ ਕੁਛ ਹੋਰ ਹੋਵੇ ਤੇ ਉਸ ਦੇ ਉਲਟ ਮੂੰਹੋਂ ਕੁਛ ਹੋਰ ਕਹਿ ਦੇਣਾ ਵਿਅਰਥ ਹੈ। ਹੁਣ ਮੈਨੂੰ ਇੱਕ ਸਟੋਰੀ ਯਾਦ ਆ ਗਈ। ਕਹਿੰਦੇ ਮਹਾਤਮਾ ਬੁੱਧ ਨਾ ਇੱਕ ਦਿਨ ਆਪਣੇ ਨਗਰ ਤੋਂ ਬਾਹਰ ਨਾ ਜਾ ਰਹੇ ਸੀਗੇ ਤੇ ਉਹਨਾਂ ਦੇ ਨਾ, ਮਤਲਬ ਕਿ ਉਹਨਾਂ ਨੂੰ ਕੁਛ ਲੋਕ ਬੜੇ ਅਪਸ਼ਬਦ ਬੋਲ ਰਹੇ ਸੀ, ਗਾਲਾਂ ਕੱਢ ਰਹੇ ਸੀ, ਗਲਤ ਬੋਲ ਰਹੇ ਸੀ, ਫਿੱਕਾ ਬੋਲ ਰਹੇ ਸੀ, ਉਹਨਾਂ ਦੇ ਕਰੈਕਟਰ ਬਾਰੇ, ਉਹਨਾਂ ਦੇ ਬਾਰੇ ਬਹੁਤ ਕੁਛ ਬੋਲ ਰਹੇ ਸੀਗੇ। ਪਰ ਉਹਨਾਂ ਨੇ ਨਾ ਅੱਗੋਂ ਕੋਈ ਜਵਾਬ ਨਹੀਂ ਦਿੱਤਾ। ਤੇ ਇੱਕ ਦਾਨਾ ਮਨੁੱਖ ਉੱਥੋਂ ਜਾ ਰਿਹਾ ਸੀਗਾ ਤੇ ਉਹ ਬੜਾ ਹੈਰਾਨ ਹੋਇਆ, ਕਹਿੰਦਾ ਵੀ ਤੁਸੀਂ ਇਹਨਾਂ ਨੂੰ ਪਲਟ ਕੇ ਜਵਾਬ ਹੀ ਨਹੀਂ ਦੇ ਰਹੇ, ਵੀ ਕੁਛ ਕਹਿ ਵੀ ਨਹੀਂ ਰਹੇ ਇਹਨਾਂ ਨੂੰ, ਤੇ ਤੁਸੀਂ ਚੁੱਪ ਕਰਕੇ ਸੁਣੀ ਜਾ ਰਹੇ ਹੋ। ਕਹਿੰਦੇ ਵੀ ਮੈਨੂੰ ਇਹਨਾਂ ਤੇ ਤਰਸ ਆ ਰਿਹਾ। ਕਹਿੰਦੇ, ਤਰਸ ਆ ਰਿਹਾ? ਕਹਿੰਦੇ, ਹਾਂ। ਕਹਿੰਦੇ ਵੀ ਸੇਮ 10-15 ਸਾਲ ਨਾ ਪਹਿਲਾਂ ਮੇਰੀ ਵੀ ਇਹੋ ਹਾਲਤ ਸੀਗੀ, ਵੀ ਮੈਨੂੰ ਕੋਈ ਇੱਕ ਗੱਲ ਕਹਿੰਦਾ ਸੀ ਨਾ, ਮੈਂ ਉਹਨੂੰ 10 ਜਵਾਬ ਦਿੰਦਾ ਸੀਗਾ। ਅਗਰ ਮੈਨੂੰ ਇੱਕ ਕਿਸੇ ਨੇ ਫਿੱਕਾ ਬੋਲਣਾ ਤੇ ਮੈਂ ਉਹਨੂੰ ਚਾਰ ਪੰਜ ਜਦ ਤੱਕ ਨਹੀਂ ਬੋਲ ਦਿੰਦਾ ਸੀ ਨਾ, ਮੈਨੂੰ ਸ਼ਾਂਤੀ ਨਹੀਂ ਆਉਂਦੀ ਸੀ। ਕਹਿੰਦੇ ਹੁਣ ਦੇਖੋ, ਹੁਣ ਇਹਨਾਂ ਕੋਲੋਂ, ਵਿਚਾਰਿਆਂ ਕੋਲੋਂ ਜਿਹੜੀ ਚੀਜ਼ ਸੀਗੀ, ਇਹਨਾਂ ਨੇ ਮੈਨੂੰ ਉਹ ਦੇ ਦਿੱਤੀ। ਕਹਿੰਦੇ ਕੱਲ੍ਹ ਮੈਂ ਇੱਕ ਨਗਰ ਵਿੱਚ ਕਿਸੇ ਸਤਸੰਗ ਵਿੱਚ ਗਿਆ ਤੇ ਉੱਥੇ ਮੇਰੇ ਪ੍ਰੇਮੀ, ਮੇਰੇ ਬਲਕਿ ਸਤਸੰਗੀ ਮੇਰੇ ਵਾਸਤੇ ਕੁਛ ਫਲ ਫਰੂਟ ਤੇ ਕੁਛ ਮਠਿਆਈਆਂ ਲੈ ਕੇ ਆਏ ਤੇ ਉਹ ਕਹਿੰਦੇ ਵੀ ਅਸੀਂ ਇਹ ਤੁਹਾਡੇ ਵਾਸਤੇ ਲੈ ਕੇ ਆਏ। ਕਹਿੰਦੇ ਵੀ ਦੇਖੋ, ਮੇਰਾ ਸਫ਼ਰ ਹੈ ਲੰਬਾ ਤੇ ਵੀ ਮੈਨੂੰ ਤੇ ਇਹ ਚਾਹੀਦਾ ਨਹੀਂ, ਤੁਸੀਂ ਐਵੇਂ ਕਰਿਓ ਵੀ ਆਪ ਵੰਡ ਕੇ ਖਾ ਲਿਓ ਤੇ ਆਪਣੇ ਬੱਚਿਆਂ ਨੂੰ ਖਵਾਇਓ ਤੇ ਆਸ ਪੜੋਸ ਵਿੱਚ ਵੰਡਿਓ। ਕਹਿੰਦੇ ਦੇਖੋ, ਹੁਣ ਉਹ ਲਿਆਏ ਸੀ ਮਠਿਆਈਆਂ ਤੇ ਫਲ, ਤੇ ਉਹ ਜੋ ਲਿਆਏ ਸੀਗੇ ਤੇ ਮੈਂ ਉਹ ਹੁਣ ਘਰ ਲੈ ਗਏ ਤੇ ਹੁਣ ਉਹਨਾਂ ਨੇ ਉਹ ਵੰਡ ਕੇ ਮਤਲਬ ਕਿ ਛਕ ਲੈਣਾ ਇੱਕ ਦੂਸਰੇ ਨਾਲ। ਹੁਣ ਇਹ ਇਹਨਾਂ ਕੋਲੋਂ, ਵਿਚਾਰਿਆਂ ਕੋਲੋਂ ਇਹੋ ਕੁਛ ਸੀਗਾ।
ਅਪਸ਼ਬਦ ਸੀਗੇ, ਫਿੱਕੇ ਬੋਲ ਸੀਗੇ, ਗਾਲਾਂ ਸੀਗੇ, ਹੈ ਨਾ, ਮੇਰੇ ਬਾਰੇ, ਮੇਰੇ ਕਰੈਕਟਰ ਬਾਰੇ ਬੋਲਣੇ ਵਾਸਤੇ ਇਹ ਸਾਰੀਆਂ ਚੀਜ਼ਾਂ ਸੀਗੀਆਂ। ਹੁਣ ਕਹਿੰਦੇ ਇਹਨਾਂ ਕੋਲੋਂ ਇਹੀਓ ਸੀਗਾ। ਕਹਿੰਦੇ ਹੁਣ ਬੁੱਧ ਨੇ ਤੇ ਇਹ ਚੀਜ਼ਾਂ ਇਹਨਾਂ ਕੋਲੋਂ ਲਿੱਤੀਆਂ ਨਹੀਂ। ਹੁਣ ਲੈਣੇ ਦਾ ਭਾਵ ਇਹੀ ਹੁੰਦਾ ਨਾ, ਜਦੋਂ ਕਿਸੇ ਨੂੰ ਅਸੀਂ ਆਨਸਰ ਕਰਦੇ ਆ ਨਾ, ਵੀ ਜਿਵੇਂ ਮੰਨ ਲਓ ਕਿ ਮੈਨੂੰ ਕਿਸੇ ਨੇ ਕਿਹਾ ਤੂੰ ਪਾਗਲ ਹੈ, ਮੰਨ ਲਓ ਸਪੋਜ਼ ਮੈਨੂੰ ਕਿਸੇ ਨੇ ਕਿਹਾ, ਹੁਣ ਜੇ ਜਾਂ ਤੇ ਮੈਂ ਉਹਨੂੰ ਰਿਐਕਟ ਕਰਾਂਗੀ ਵੀ ਤੂੰ ਪਾਗਲ ਹੈ, ਹਨਾ, ਮੈਂ ਉਹਦੀ ਗੱਲ ਦਾ ਆਨਸਰ ਕੀਤਾ, ਠੀਕ ਹੈ। ਹੁਣ ਕਹਿੰਦੇ ਮਹਾਤਮਾ ਬੁੱਧ ਜੀ ਕਹਿੰਦੇ ਹੁਣ ਮੈਂ ਇਹਨਾਂ ਨੂੰ ਆਨਸਰ ਤਾਂ ਕੁਝ ਕੀਤਾ ਨਹੀਂ, ਮੈਂ ਤੇ ਇਹਨਾਂ ਦੀ ਕੋਈ ਚੀਜ਼ ਰੱਖੀ ਨਹੀਂ। ਹੁਣ ਕਹਿੰਦੇ ਘਰ ਜਾਣਗੇ, ਹੁਣ ਘਰ ਜਾਣਗੇ, ਤੁਸੀਂ ਦੇਖੋ ਕੀ ਹਾਲਾਤ ਹੋਣਗੇ, ਆਪਣੇ ਜਨਾਨੀ ਨਾਲ, ਆਪਣੀ ਪਤਨੀ ਨਾਲ ਖਹਿਬਾਜ਼ੀ ਕਰਨਗੇ, ਆਪਣੇ ਬੱਚਿਆਂ ਨਾਲ ਕਰਨਗੇ, ਫਿਰ ਉਸ ਤੋਂ ਬਾਅਦ ਆਸ ਪੜੋਸ ਨਾਲ ਕਰਨਗੇ। ਤੇ ਹੁਣ ਉਹ ਕਹਿਣਗੇ ਵੀ ਬੁੱਧ ਨੇ ਤੇ ਇਹ ਚੀਜ਼ਾਂ ਰੱਖੀਆਂ ਨਹੀਂ, ਪਰ ਸਾਡੇ ਅੰਦਰ ਇਹ ਚੀਜ਼ਾਂ ਪਈਆਂ ਸੀਗੀਆਂ ਤੇ ਅਸੀਂ ਤੇ ਕਿਸੇ ਨੂੰ ਕਿਸੇ ਨੂੰ ਦੇਣੀਆਂ ਨੇ। ਹੁਣ ਸੇਮ ਹਾਲਤ ਨਾ ਸਾਡੀ ਹੁੰਦੀ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਵੀ ਜਿਹਦੇ ਕੋਲੋਂ ਜੋ ਹੋਏਗਾ ਨਾ, ਤੁਹਾਨੂੰ ਉਹ ਵੰਡ ਕੇ ਜਾਏਗਾ। ਜਿਹਦੇ ਕੋਲੋਂ ਤਾਂ ਗਿਆਨ ਹੋਏਗਾ, ਤੁਹਾਡੇ ਆਸ ਪੜੋਸ ਵਿੱਚ ਜਾਂ ਤੁਸੀਂ ਜੌਬ ਕਰਦੇ ਹੋ ਜਾਂ ਤੁਸੀਂ ਬਿਜ਼ਨਸ ਕਰਦੇ ਹੋ, ਤੁਹਾਨੂੰ ਦਿਨ ਵਿੱਚ ਐਸੇ ਲੋਕ ਵੀ ਬਹੁਤ ਮਿਲਣਗੇ ਜਿਹੜੀ ਤੁਹਾਨੂੰ ਚੜ੍ਹਦੀ ਕਲਾ ਦੀ ਗੱਲਾਂ ਕਰਨਗੇ ਵੀ ਜਰਾ ਜਿਹਾ ਤੁਸੀਂ ਮਤਲਬ ਕਿ ਤੁਸੀਂ ਕਿਸੇ ਚੀਜ਼ ਤੋਂ ਪਰੇਸ਼ਾਨ ਹੋ ਜਾਂ ਤੁਹਾਨੂੰ ਕੋਈ ਸਰੀਰਕ ਦੁੱਖ ਹੈ ਜਾਂ ਮਾਨਸਿਕ ਦੁੱਖ ਹੈ ਜਾਂ ਸਮਾਜਿਕ ਕੋਈ ਕਠਿਨਾਈ ਹੈ, ਤੇ ਕਈ ਤੇ ਇੰਨੀ ਚੜ੍ਹਦੀ ਕਲਾ ਵਿੱਚ ਹੋਣਗੇ ਨਾ, ਉਹ ਤੁਹਾਨੂੰ ਕਹਿਣਗੇ ਕੋਈ ਗੱਲ ਨਹੀਂ, ਤੁਹਾਡੇ ਮੋਢੇ ਤੇ ਹੱਥ ਰੱਖਣਗੇ, ਕੋਈ ਗੱਲ ਨਹੀਂ, ਜੇ ਉਹ ਸਮਾਂ ਨਹੀਂ ਸੀ ਤੇ ਇਹ ਵੀ ਸਮਾਂ ਨਹੀਂ ਰਹੇਗਾ। ਤੇ ਕਈ ਐਸੀ ਢਹਿੰਦੀ ਕਲਾ ਵਾਲੇ ਹੋਣਗੇ ਨਾ, ਉਹ ਪਤਾ ਕੀ ਕਹਿਣਗੇ, ਸਾਰੀ ਦੁਨੀਆ ਹੀ ਖਰਾਬ ਹੈ, ਮੇਰੇ ਰਿਸ਼ਤੇਦਾਰਾਂ ਨੇ ਵੀ ਇਹੀਓ ਕੀਤਾ, ਮੇਰਾ ਆਸ ਪੜੋਸ ਵੀ ਮਾੜਾ ਵੈ, ਮੇਰੇ ਰਿਸ਼ਤੇਦਾਰ ਵੀ ਮਾੜੇ ਨੇ, ਮੇਰੇ ਬੱਚੇ ਵੀ ਮਾੜੇ ਨੇ, ਮੇਰੇ ਮਾਂ ਪਿਓ ਵੀ ਮਾੜੇ ਸੀਗੇ। ਬਲਕਿ ਉਹ ਨਾ ਐਸੀਆਂ ਗੱਲਾਂ ਕਰਨਗੇ ਨਾ, ਤੁਹਾਡਾ ਜਿਹੜਾ ਥੋੜਾ ਬਹੁਤਾ ਸਾਡਾ ਅੰਦਰ ਬੈਲੈਂਸ ਥੋੜਾ ਜਿਹਾ, ਥੋੜੇ ਜਿਹੇ ਅਸੀਂ ਬੈਲੈਂਸ ਹੁੰਦੇ ਆ ਹਮੇਸ਼ਾ। ਅਸੀਂ ਨੈਗੇਟਿਵਸ ਵੀ ਨਹੀਂ ਸਾਰੇ ਪੂਰੇ ਹੋ ਸਕਦੇ ਅੰਦਰੋਂ, ਨਾ ਪੋਜ਼ਿਟਿਵ ਹੋ ਸਕਦੇ। ਹੁਣ ਕਈ ਬੰਦਿਆਂ ਵਿੱਚ ਪੋਜ਼ਿਟਿਵਿਟੀਜ਼ ਇੰਨੀ ਹੁੰਦੀ ਹੈ ਤੇ ਉਹ ਕਹਿਣਗੇ ਵੀ, ਬਲਕਿ ਉਹ ਬਹੁਤ ਨੈਗੇਟਿਵ ਬੰਦੇ ਨੂੰ ਵੀ ਬਹੁਤ ਨੈਗੇਟਿਵ ਚੀਜ਼ ਵਿੱਚ ਵੀ ਪੋਜ਼ਿਟਿਵ ਲੱਭ ਲੈਣਗੇ। ਹੁਣ ਮੈਂ ਇੱਕ ਸਟੋਰੀ ਪੜ੍ਹ ਰਹੀ ਸੀਗੀ, ਕਹਿੰਦੇ ਵੀ ਇੱਕ ਦਾਨਾ ਮਨੁੱਖ ਸੀਗਾ, ਉਹ ਕਹਿੰਦਾ ਵੀ ਤੁਸੀਂ ਇੰਨਾ ਗਿਆਨ, ਇੰਨੀ ਚੀਜ਼ਾਂ ਕਿਵੇਂ ਆਪਣੇ ਅੰਦਰ ਸਟੋਰੇਜ ਕੀਤੀਆਂ? ਕਹਿੰਦੇ ਮੈਂ ਮੂਰਖ ਤੋਂ ਵੀ ਸਿੱਖ ਲੈਣਾ ਤੇ ਸਿਆਣੇ ਤੋਂ ਵੀ ਸਿੱਖ ਲੈਣਾ। ਉਹ ਬੜੇ ਹੈਰਾਨ ਹੋਏ, ਕਹਿੰਦੇ ਸਿਆਣਿਆਂ ਤੋਂ ਤੇ ਸਾਰੇ ਸਿੱਖਦੇ ਨੇ, ਮੂਰਖ ਤੋਂ ਵੀ ਕੋਈ ਸਿੱਖਦਾ? ਕਹਿੰਦੇ ਹਾਂਜੀ। ਕਹਿੰਦੇ ਜਿਹੜੇ ਸਿਆਣੇ ਬੰਦੇ ਹੁੰਦੇ ਨਾ, ਘੱਟ ਬੋਲਦੇ ਨੇ। ਉਹਨਾਂ ਨੇ ਜਿੰਨਾ ਬੋਲਣਾ ਨਾ, ਉਹਨਾਂ ਨੇ ਜਿੰਨਾ ਵੀ ਬੋਲਣਾ, ਉਹਦੇ ਵਿੱਚ ਹੀ ਬਹੁਤ ਕੁਝ ਗਿਆਨ ਤੁਹਾਨੂੰ ਦੇ ਜਾਣਾ। ਜਿਵੇਂ ਗੁਰਬਾਣੀ ਹੈ ਨਾ, ਵੀ ਸਾਨੂੰ ਇੱਕ ਪੰਕਤੀ 'ਚ ਹੀ ਇੰਨਾ ਕੁਝ ਦੇ ਜਾਂਦੀ ਹੈ ਕਿ ਵੀ ਸਾਨੂੰ ਅੱਜ ਲਗਾਤਾ ਵੀ ਇੰਨੇ ਬਾਣੀ, ਇੰਨੇ ਚੁਪਹਿਰੇ ਕਰਨੇ ਆ, ਦੁਪਹਿਰੇ ਕਰਨੇ ਆ, ਇੰਨੇ ਪਾਠ ਕਰਨੇ ਆ, 21 ਪਾਠ, 101 ਪਾਠ, ਹੈ ਨਾ। ਗੁਰੂ ਸਾਹਿਬ ਤੇ ਇੱਕ ਪੰਕਤੀ 'ਚ ਹੀ ਸਾਨੂੰ ਖਜ਼ਾਨਾ ਭਰ ਕੇ ਦੇ ਦਿੰਦੇ ਨੇ। ਸੋ ਗੱਲ ਹੈ ਕਿ ਉਹ ਕਹਿੰਦੇ ਵੀ ਮੈਂ ਦਾਨੇ ਤੋਂ, ਮਤਲਬ ਕਿ ਚੰਗੇ ਮਨੁੱਖ ਤੋਂ ਵੀ ਸਿੱਖਿਆ ਤੇ ਮੂਰਖ ਮਨੁੱਖ ਤੋਂ ਵੀ ਸਿੱਖਿਆ। ਉਹ ਕਹਿੰਦੇ ਵੀ ਚੰਗਿਆਂ ਕੋਲ ਤਾਂ ਹਰ ਕੋਈ ਸਿੱਖ ਜਾਂਦਾ, ਮੂਰਖ ਤੋਂ ਕੌਣ ਸਿੱਖਦਾ ਹੈ? ਕਹਿੰਦੇ ਮੂਰਖ ਜੋ ਉਹਦੇ ਅੰਦਰ ਹੁੰਦਾ ਨਾ, ਉਹ ਬਾਹਰ ਹਰਕਤਾਂ ਕਰ ਜਾਂਦਾ ਵਾ।
ਤੇ ਜਿਹੜੀ ਉਹ ਹਰਕਤਾਂ ਕਰ ਜਾਂਦਾ, ਮੈਂ ਕਹਿੰਦਾ ਵੀ ਮੈਂ ਇਹ ਜੀਵਨ ਵਿੱਚ ਹਰਕਤ ਨਹੀਂ ਕਰਨੀ ਕਿ ਵੀ ਲੋਕੀ ਇਹਨੂੰ ਗਲਤ ਬੋਲਣ ਜਾਂ ਇਹਦੇ ਬਾਰੇ ਗਲਤ ਸੋਚਣ ਕਿ ਵੀ ਇਹ ਮੂਰਖ ਹੈ, ਇਹਨੂੰ ਬੋਲਣੇ ਦਾ ਪਤਾ ਨਹੀਂ, ਇਹਨੂੰ ਚੱਲਣੇ ਦਾ ਪਤਾ ਨਹੀਂ, ਇਹਨੂੰ ਖਾਣ ਦਾ ਨਹੀਂ ਪਤਾ, ਇਹਨੂੰ ਪਾਉਣ ਦਾ ਨਹੀਂ ਪਤਾ। ਵੀ ਉਹ ਚੀਜ਼ਾਂ ਮੈਂ ਉਹਨਾਂ ਕੋਲੋਂ ਸਿੱਖੀਆਂ, ਹੈ ਨਾ। ਤੇ ਸੋ ਗੱਲ ਹੈ ਕਿ ਜੇ ਅਸੀਂ ਵੀ ਸਿੱਖਣਾ ਚਾਹੁੰਦੇ ਹਾਂ ਤੇ ਸਾਡੇ ਕੋਲੋਂ ਤਾਂ ਗੁਰੂ ਪੂਰਾ ਹੈਗਾ ਵਾ। ਤੇ ਇੱਕ ਪੰਕਤੀ 'ਚ ਹੀ ਮੈਂ ਪਹਿਲਾਂ ਕਹਿ ਚੁੱਕੀ ਹਾਂ ਕਿ ਵੀ ਸਾਡੇ ਕੋਲ ਤੇ ਖਜ਼ਾਨੇ ਭਰੇ ਪਏ ਆ, ਬਸ਼ਰਤੇ ਕਿ ਅਸੀਂ ਉਹਨੂੰ ਪੜ੍ਹ ਕੇ, ਸਮਝ ਕੇ, ਸੁਣ ਕੇ ਤੇ ਉਹਨੂੰ ਆਪਣੇ ਅਮਲੀ ਜੀਵਨ ਵਿੱਚ, ਆਪਣੇ ਕਰਮਾਂ ਵਿੱਚ ਢਾਲਣੇ ਦੀ ਕੋਸ਼ਿਸ਼ ਕਰੀਏ। ਤੇ ਗੁਰੂ ਸਾਹਿਬ ਕੋਲੋਂ ਇਹੀਓ ਮੰਗੀਏ ਕਿ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹਿ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਨਹੀਂ ਤੇ ਭੁੱਖਾਂ ਪਤਾ ਕੀ ਹੈ? ਇੱਕ ਮੁੱਠ ਭਰੀ ਤੇ ਦੂਜੀ ਤਿਆਰ, ਭੁੱਖ ਕਦੀ ਨਹੀਂ ਖਤਮ ਹੋ ਸਕਦੀ। ਕਹਿੰਦੇ ਸਾਚੇ ਨਾਮ ਕੀ ਲਾਗੇ ਭੂਖ, ਉਤ ਭੂਖੈ। ਜਿਸ ਦਿਨ ਮੈਨੂੰ ਸੱਚੇ ਨਾਮ ਦਾ ਆਧਾਰ ਮਿਲ ਜਾਏਗਾ, ਜਿਸ ਦਿਨ ਮੇਰੀ ਸੱਚ ਦੀ ਨੀਂਹ ਅੰਦਰ ਰੱਖੀ ਜਾਏਗੀ। ਦੇਖੋ, ਨੀਂਹ ਤੇ ਹੀ ਜਦੋਂ ਬਿਲਡਿੰਗ ਉਸਾਰੀ ਜਾਂਦੀ ਹੈ ਨਾ, ਜਦੋਂ ਤੁਹਾਡੀ ਨੀਂਹ ਪੱਕੀ ਹੋਏਗੀ ਨਾ ਸਾਡੇ ਮਨ ਦੀ, ਤੇ ਜਿੰਨੀ ਮਰਜ਼ੀ ਉੱਪਰ ਤੁਸੀਂ ਉਸਾਰੀ ਕਰ ਲਓ, ਤੁਸੀਂ ਭਾਵੇਂ ਅੱਜ ਅਸੀਂ ਦੇਖਦੇ ਹਾਂ ਨਾ ਜਿਹੜੇ ਫਲੈਟ ਵਗੈਰਾ ਬਣਦੇ ਆ, 40-40, 30-30 ਮੰਜ਼ਲਾ ਫਲੈਟ ਬਣਦੇ ਆ, ਪਰ ਉਹਨਾਂ ਦੀ ਜਿਹੜੀ ਫਾਊਂਡੇਸ਼ਨ ਹੁੰਦੀ ਹੈ, ਜਿਹੜੀ ਥੱਲੇ ਨੀਹਾਂ ਹੁੰਦੀਆਂ ਨੇ, ਉਹ ਕਿੰਨੀਆਂ ਸਟਰੋਂਗ ਹੁੰਦੀਆਂ ਨੇ। ਜੇ ਅਸੀਂ ਆਪਣੇ ਮਨ ਰੂਪੀ, ਹਿਰਦੇ ਰੂਪੀ ਦੀ ਨੀਂਹ ਰੱਖਣੀ ਹੈ ਨਾ, ਉਹ ਗੁਰੂ ਸ਼ਬਦ ਕੋਲੋਂ ਜੇ ਅਸੀਂ ਰੱਖੀਏ ਨਾ, ਵਾ ਕਮਾਲ ਨੀਂਹ ਰੱਖੀ ਜਾਏਗੀ। ਔਰ ਨੀਂਹ ਉਹ ਐਸੀ ਹੋਏਗੀ ਵੀ ਸਾਡੇ ਜੀਵਨ ਵਿੱਚ ਹਜ਼ਾਰਾਂ ਨੇਰੀਆਂ ਆਣ, ਝੱਖੜ ਆਣ, ਵੀ ਉਹ ਇੱਕ ਸ਼ਬਦ ਅਸੀਂ ਪੜ੍ਹਦੇ ਹਾਂ ਨਾ, ਝੱਖੜ ਝਾਂਗੀ ਮੀਂਹੋ ਬਰਸੇ, ਭੀ ਗੁਰ ਦੇਖਣ ਜਾਈ। ਵੀ ਚਾਹੇ ਜਿੰਨੇ ਮਰਜ਼ੀ ਵਿਕਾਰਾਂ ਦੇ ਝੱਖੜ ਆ ਜਾਣ, ਪਰ ਜਿਹੜੀ ਸਟਰੋਂਗ ਬਿਲਡਿੰਗ, ਜਿਹੜੀ ਸਟਰੋਂਗ ਨੀਂਹ ਸਾਡੇ ਗੁਰੂ ਸਾਡੇ ਅੰਦਰ ਰੱਖ ਦੇਗਾ ਨਾ, ਉਹ ਝੱਖੜਾਂ ਨੂੰ ਤਾਂ, ਝੱਖੜ ਨੇ ਤੇ ਉਹਨੇ ਵਾਪਸ ਚਲੇ ਜਾਣਾ, ਕਿਉਂਕਿ ਸਾਡੇ ਕੋਲੋਂ ਵਿਵੇਕ ਬੁੱਧ ਹੋਏਗੀ, ਸਾਡੇ ਕੋਲੋਂ ਗੁਰੂ ਦਾ ਗਿਆਨ ਹੋਏਗਾ। ਆਈਏ ਆਪਣੇ ਸ਼ਬਦ ਵੱਲ। ਕਹਿੰਦੇ ਜੋ ਕੁਝ ਮਨੁੱਖ ਦੇ ਦਿਲ ਵਿੱਚ ਹੁੰਦਾ ਨਾ ਜੀ, ਉਹੀਓ ਪ੍ਰਗਟ ਹੁੰਦਾ। ਅੱਛਾ, ਫਿਰ ਸਾਨੂੰ ਨਾ ਪਰੇਸ਼ਾਨੀ ਬੜੀ ਹੁੰਦੀ ਜੀ, ਫਲਾਣੇ ਨੇ ਮੇਰੇ ਬਾਰੇ ਇਹ ਕਹਿ ਦਿੱਤਾ, ਫਲਾਣੇ ਨੇ ਮੇਰੇ ਬਾਰੇ ਇਹ ਕਹਿ ਦਿੱਤਾ, ਫਲਾਣੇ ਮੇਰੀ ਨਿੰਦਾ ਕਰਦਾ ਹੈ। ਦੇਖੋ, ਅਸੀਂ ਨਾ ਨਿੰਦਾ ਤੇ ਉਸਤਤ ਤੋਂ ਨਾ ਬੜਾ ਬੈਲੈਂਸ ਸਾਡਾ ਦਿਲ ਦਾ, ਮਨ ਦਾ ਖਰਾਬ ਹੋ ਜਾਂਦਾ। ਜੇ ਸਾਡੀ ਕੋਈ ਉਸਤਤ ਕਰੇ ਨਾ, ਤੇ ਅਸੀਂ, ਦੇਖੋ, ਮੈਨੂੰ ਕੋਈ ਕਹੇ ਜੀ ਤੁਸੀਂ ਬੜੇ ਗੁਰਮੁਖ ਹੋ, ਬੜੇ ਗੁਰਮੁਖ ਹੋ, ਇਹ ਤੇ ਮੈਨੂੰ ਪਤਾ ਨਾ ਕਿ ਮੈਂ ਅੰਦਰੋਂ ਕੀ ਹਾਂ, ਕਹਿਣ ਨਾਲ ਨਹੀਂ ਕੁਝ ਵੀ ਹੁੰਦਾ। ਤੇ ਮੈਨੂੰ ਮੁਫਤ ਵਿੱਚ ਕਿਸੇ ਦੀ ਖੁਸ਼ਾਮਦ ਮਿਲ ਰਹੀ ਹੈ, ਮੈਨੂੰ ਮੁਫਤ ਵਿੱਚ ਕੋਈ ਕਹਿ ਰਿਹਾ ਜੀ ਗੁਰਮੁਖ ਬਹੁਤ ਹੋ, ਬੜੇ ਗਿਆਨੀ ਹੋ, ਮੈਂ ਵੀ ਕਹਾਂਗੀ ਜੀ ਹਾਂਜੀ ਕਹਿ ਲਓ, ਪਰ ਲੇਕਿਨ ਮੈਂ ਅੰਦਰ ਦੇਖਾਂ ਕਿ ਵੀ ਮੈਂ ਕਿੰਨੀ ਕੁ ਗੁਰਮੁਖ ਹਾਂ। ਇਹ ਤੇ ਮੈਨੂੰ ਪਤਾ ਨਾ, ਤੂੰ ਭਾਵੇਂ ਜਿੰਨੀ ਮਰਜ਼ੀ ਮੈਨੂੰ ਫੂਕਾਂ ਦੇਈ ਜਾਏ ਕਿ ਮੈਂ ਗੁਰਮੁਖ ਹਾਂ, ਮੈਨੂੰ ਗਿਆਨੀ ਹਾਂ, ਕਿਉਂਕਿ ਮੈਨੂੰ ਅੰਦਰ ਦਾ ਪਤਾ ਨਹੀਂ ਕਿ ਮੇਰੇ ਅੰਦਰ ਕੀ ਕੀ ਚੱਲ ਰਿਹਾ, ਕਿਹੜੀ ਕਿਹੜੀਆਂ ਹਵਾਵਾਂ ਚੱਲ ਰਹੀਆਂ, ਕਿਹੜੇ ਕਿਹੜੇ ਅਵਗੁਣ ਨੇ, ਕਿਹੜਾ ਅੰਦਰ ਖਲਾਰਾ ਪਿਆ ਹੋਇਆ। ਸੋ ਗੱਲ ਹੈ ਕਿ ਇਹ ਚੀਜ਼ ਨੂੰ ਇੰਨਾ ਬੋਦਰ ਨਾ ਕਰਿਆ ਕਰੋ ਕਿ ਮੇਰੀ ਕਿਸੇ ਨੇ ਨਿੰਦਾ ਕਰ ਦਿੱਤੀ। ਕਬੀਰ ਜੀ ਇੱਕ ਸ਼ਬਦ ਵਿੱਚ ਕਹਿੰਦੇ, ਨਿੰਦੋ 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 ਮੋਕੋ ਨਿੰਦਾ ਪਿਆਰੀ। ਉਹ ਕਹਿੰਦੇ ਮੈਨੂੰ ਤੇ ਨਿੰਦਕ ਪਿਆਰਾ ਹੀ ਬੜਾ ਲੱਗਦਾ, ਕਿਉਂਕਿ ਨਿੰਦਕ, ਉਹ ਕਹਿੰਦੇ ਪਤਾ ਕਿਉਂ ਮੈਨੂੰ ਪਿਆਰਾ ਲੱਗਦਾ? ਨਿੰਦਕ ਮੇਰੇ ਅਵਗੁਣ ਮੈਨੂੰ ਦੱਸ ਰਿਹਾ ਵੀ ਕਬੀਰ ਤੇਰੇ ਵਿੱਚ ਤੇ ਹਾਲੇ ਅਵਗੁਣ ਨੇ, ਤੂੰ ਹਾਲੇ ਰੱਬ ਨੂੰ ਨਹੀਂ ਮਿਲਿਆ। ਤੇ ਮੈਂ ਅਵਗੁਣ ਨੂੰ ਉਹਦੇ ਤੇ ਅਵਗੁਣਾਂ ਨੂੰ ਆਪਣੇ ਨੂੰ ਮਤਲਬ ਕਿ ਕਹਿ ਲਓ ਕਿ ਆਪਣੇ ਅਵਗੁਣਾਂ ਨੂੰ ਦੇਖ ਕੇ ਉਹਨਾਂ ਨੂੰ ਦੂਰ ਕਰਨੇ ਦੀ ਕੋਸ਼ਿਸ਼ ਕਰਦਾ ਹਾਂ। ਸੋ ਗੱਲ ਹੈ ਕਿ ਜੇ ਤੁਸੀਂ ਅੱਗੇ ਵਧਣਾ ਹੈ ਨਾ, ਇਹ ਛੋਟੀ ਛੋਟੀ ਗੱਲਾਂ ਵੀ ਕਿਸੇ ਨੂੰ ਨਿੰਦਾ ਕਰ ਦਿੱਤੀ, ਉਸਤਤ, ਉਸਤਤ ਨਾ ਇੱਕ ਐਸੀ ਕਹਿ ਲਓ ਕਿ ਮੈਂ ਕਹਾਂਗੀ ਵੀ ਉਸਤਤ ਨੂੰ ਮੈਨੂੰ ਲੱਗਦਾ ਕਿ ਵੀ ਜਿਵੇਂ ਅਸੀਂ ਚਾਪਲੂਸੀ ਕਰਦੇ ਹਾਂ, ਕਿਉਂਕਿ ਜੇ ਅਸੀਂ ਕਿਸੇ ਦੀ ਇੱਕ ਦਿਨ ਉਸਤਤ ਕਰਤੀ, ਜੇ ਅਗਲੇ ਦਿਨ ਅਸੀਂ ਉਹਦੀ ਉਸਤਤ ਨਹੀਂ ਨਾ ਕਰਦੀ ਤੇ ਉਹਨੂੰ ਲੱਗੇਗਾ ਕਿ ਮੇਰੇ ਬਾਰੇ ਇਹਨੇ ਚਾਰ ਸ਼ਬਦ ਨਹੀਂ ਕਹੇ ਮੇਰੀ ਉਸਤਤ ਬਾਰੇ, ਮੇਰੀ ਵਾਹ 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 ਵਾਸਤੇ। ਸੋ ਗੱਲ ਹੈ ਕਿ ਅਸੀਂ, ਗੁਰੂ ਸਾਹਿਬ ਕਹਿੰਦੇ ਉਸਤਤ ਨਿੰਦਾ ਦੋ ਤਿਆਗੇ ਖੋਜੇ ਪਦ ਨਿਰਬਾਣਾ। ਸਾਨੂੰ ਇਹ ਚੀਜ਼ਾਂ ਨਾ ਮਤਲਬ ਕਿ ਮੁਸ਼ਕਲ ਲਿਆਉਣਗੀਆਂ ਸਾਡੇ ਅੰਦਰ ਬੈਲੈਂਸ ਬਣਨੇ ਵਾਸਤੇ। ਨਾ ਨਿੰਦਿਆ ਤੋਂ ਡਰਿਆ ਕਰੋ ਤੇ ਨਾ ਉਸਤਤ ਦੇ ਵਾਹ ਵਾਹੀ ਚ ਰਿਹਾ ਕਰੋ। ਠੀਕ ਹੈ, ਇੱਕ ਬੈਲੈਂਸ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਸਹਿਜ ਵਾਲੀ ਗੱਲ ਕੀਤੀ ਨਾ, ਸਹਿਜ ਵਾਲਾ ਜੀਵਨ ਹੋਏ, ਉਸ ਤੱਕ ਅਸੀਂ ਸਾਰਿਆਂ ਨੇ ਪਹੁੰਚਣਾ। ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਬੀਜੇ ਬਿਖੁ ਮੰਗੇ ਅੰਮ੍ਰਿਤ ਵੇਖੋ ਇਹ ਨਿਆਉ। ਕਹਿੰਦੇ ਦੇਖੋ ਕਿੰਨੀ ਅਚਰਜ ਖੇਡ ਹੈ ਕਿ ਮਨੁੱਖ ਬੀਜਦਾ ਕੀ ਹੈ ਤੇ ਚਾਹੁੰਦਾ ਕੀ ਹੈ। ਹੁਣ ਤੁਸੀਂ ਦੇਖੋ, ਮੈਂ ਇੱਕ ਖੇਤ ਵਿੱਚ ਕਿੱਕਰ ਦਾ ਜਿਹੜਾ ਬੀਜ ਹੁੰਦਾ ਨਾ, ਕਹਿੰਦੇ ਉਹ ਬੀਜ ਨਾ ਬੜਾ ਮੁਲਾਇਮ ਹੁੰਦਾ ਹੈ, ਬੜਾ ਰੂਈ ਵਰਗਾ ਹੁੰਦਾ, ਉਹਨੂੰ ਹੱਥ 'ਚ ਲਓ ਨਾ, ਬੜੇ ਤੁਹਾਨੂੰ ਮਤਲਬ ਕਿ ਉਹਦੇ ਵਿੱਚ ਕੰਡੇ ਨਹੀਂ ਹੁੰਦੇ ਬੀਜ ਵਿੱਚ। ਪਰ ਤੁਸੀਂ ਦੇਖੋ ਕਿੱਕਰ ਜਦੋਂ ਅਸੀਂ ਲਾਉਂਦੇ ਹਾਂ, ਉਹਦਾ ਰੁੱਖ ਲੱਗਦਾ ਤੇ ਉਹਦੇ ਉੱਤੇ ਕੰਡੇ ਕਿੰਨੇ ਨੁਕੀਲੇ ਹੁੰਦੇ ਨੇ, ਹਨਾ। ਸੋ ਗੱਲ ਹੈ ਕਿ ਅਸੀਂ ਕੀ ਕਰਦੇ ਹਾਂ, ਅਸੀਂ ਸੋਚਦੇ ਹਾਂ ਕਿ ਅਸੀਂ ਤੇ ਇੱਕ ਤਾਂ ਨਾ ਰੱਬ ਨੂੰ ਅਸੀਂ ਸ਼ਿਕਾਇਤਾਂ ਕਰਦੇ ਹਾਂ ਕਿ ਵੀ ਮੇਰਾ ਪਾਤਰ ਵੱਡਾ ਸੀ, ਤੂੰ ਬਖਸ਼ਿਸ਼ਾਂ ਘੱਟ ਕੀਤੀਆਂ ਨੇ। ਜੇ ਅਸੀਂ ਇਸ ਤੋਂ ਉਲਟ ਸੋਚੀਏ, ਗੁਰੂ ਸਾਹਿਬ ਮੇਰਾ ਪਾਤਰ ਬਹੁਤ ਛੋਟਾ ਸੀਗਾ, ਪਰ ਤੇਰੀ ਬਖਸ਼ਿਸ਼ਾਂ ਮੇਰੇ ਤੋਂ, ਤੇਰੀ ਬਖਸ਼ਿਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ। ਹੁਣ ਤੁਸੀਂ ਦੇਖੋ, ਬਚਪਨ ਤੋਂ ਲੈ ਕੇ ਮੈਂ ਆਪਣੀ ਗੱਲ ਕਰਦੀ ਹਾਂ, ਮੈਂ ਮਰਨ ਤੱਕ ਕਿੰਨਾ ਕੁਛ ਹੰਢਾਇਆ, ਮੈਨੂੰ ਕਿੰਨੇ ਪਿਆਰੇ ਰਿਸ਼ਤੇ ਮਿਲੇ, ਮੈਨੂੰ ਹਸਬੈਂਡ ਅੱਛਾ ਮਿਲਿਆ, ਮੇਰੇ ਬੱਚੇ ਅੱਛੇ ਆ, ਮੈਨੂੰ ਮੇਰੇ ਇਨ-ਲਾਜ਼ ਅੱਛੇ ਮਿਲੇ ਆ, ਮੇਰੇ ਪੇਰੈਂਟਸ ਅੱਛੇ ਮਿਲੇ ਆ, ਮੈਨੂੰ ਭੈਣ ਭਰਾ ਅੱਛੇ ਮਿਲੇ ਆ, ਮੈਨੂੰ ਨਨਾਣਾਂ ਅੱਛੀਆਂ ਮਿਲੀਆਂ, ਮੈਨੂੰ ਮੇਰੇ ਆਸ ਪੜੋਸ ਬੜਾ ਅੱਛਾ ਮਿਲਿਆ, ਮੈਨੂੰ ਖਾਣ ਨੂੰ ਅੱਛਾ ਮਿਲਿਆ, ਮੈਨੂੰ ਪਾਉਣ ਨੂੰ ਅੱਛਾ ਮਿਲਿਆ, ਮੈਨੂੰ ਇੰਨਾ ਪਿਆਰਾ ਗੁਰੂ ਮਿਲਿਆ, ਪੂਰਾ ਗੁਰੂ ਮਿਲਿਆ, ਜਿਹੜੀ ਮੇਰੀ ਜ਼ਿੰਦਗੀ ਨੂੰ ਸਵਾਰ ਦਿੱਤਾ। ਤੁਸੀਂ ਦੇਖੋ ਕਿੰਨਾ ਕੁਝ ਸਾਨੂੰ ਮਿਲਿਆ। ਤੇ ਗੁਰੂ ਸਾਹਿਬ ਮੇਰਾ ਪਾਤਰ ਬਹੁਤ ਛੋਟਾ ਸੀ, ਤੇਰੀ ਬਖਸ਼ਿਸ਼ਾਂ ਬਹੁਤ ਵੱਡੀਆਂ ਸੀਗੀਆਂ। ਪਰ ਅਸੀਂ ਪਤਾ ਕਿੱਥੇ ਟੱਪਲਾ ਖਾਂਦੇ ਹਾਂ, ਸਾਨੂੰ ਬੇਅੰਤ ਚੀਜ਼ਾਂ ਦਿੱਤੀਆਂ ਉਸ ਬੇਅੰਤ ਦਾਤੇ ਨੇ, ਪਰ ਜਿਹੜੀ ਚੀਜ਼ ਸਾਨੂੰ ਨਹੀਂ ਮਿਲਣੀ ਹੁੰਦੀ ਨਾ, ਅਸੀਂ ਉਹਦਾ ਰੋਣਾ ਪਿੱਟਦੇ ਹਾਂ।
ਹਾਏ ਮੇਰੇ ਕੋਲੋਂ ਇਹ ਨਹੀਂ, ਹਾਏ ਮੇਰੇ ਕੋਲੋਂ ਇਹ ਨਹੀਂ। ਤੁਸੀਂ ਸੋਚੋ, ਤੁਸੀਂ ਨੋਟ ਕਰਿਓ, ਸਾਨੂੰ ਹਜ਼ਾਰਾਂ ਗਿਣਤੀ ਮਿੰਤੀ ਨਹੀਂ ਹੋਏਗੀ ਸਾਡੇ ਕੋਲੋਂ ਜਿਹੜੀਆਂ ਚੀਜ਼ਾਂ ਹੋਣਗੀਆਂ। ਹਰ ਚੀਜ਼ ਤੁਸੀਂ ਨੋਟ ਕਰਕੇ ਦੇਖਿਓ, ਸਾਡੇ ਕੋਲੋਂ ਗਿਣਤੀ ਵੀ ਨਹੀਂ ਹੋ ਸਕਦੀ ਜਿਹੜੀਆਂ ਉਹਨੇ ਬਖਸ਼ਿਸ਼ਾਂ ਦਿੱਤੀਆਂ। ਪਰ ਫਿਰ ਵੀ ਮੈਨੂੰ ਲੱਗਦਾ ਕਿ ਗੁਰੂ ਸਾਹਿਬ ਤੇਰੀ ਬਖਸ਼ਿਸ਼, ਮੇਰਾ ਪਾਤਰ ਬਹੁਤ ਵੱਡਾ, ਮਤਲਬ ਕਿ ਸੋਚ ਵੀ ਤੇਰੀ ਬਖਸ਼ਿਸ਼ਾਂ ਘੱਟ ਮਿਲੀਆਂ ਮੈਨੂੰ, ਮੇਰਾ ਪਾਤਰ ਵੱਡਾ ਸੀ। ਇਹ ਸੋਚੋ, ਮੇਰਾ ਪਾਤਰ ਬਹੁਤ, ਉਹਦੀ ਬਖਸ਼ਿਸ਼ਾਂ ਬਹੁਤ ਵੱਡੀਆਂ ਨੇ, ਮੇਰਾ ਪਾਤਰ ਜਿੰਨਾ ਸੀ ਨਾ, ਮੈਂ ਉਸ ਦੇ ਵੀ ਕਾਬਿਲ ਨਹੀਂ ਹੈਗੀ ਸੀਗੀ ਜਿਹੜੀਆਂ ਬਖਸ਼ਿਸ਼ਾਂ ਉਹਨੇ ਮੈਨੂੰ ਦਿੱਤੀਆਂ ਨੇ। ਪਰ ਲੇਕਿਨ ਉਹੀਓ ਗੱਲ ਹੈ ਨਾ, ਜਿਹੜੀ ਚੀਜ਼ ਹੈਗੀ ਹੈ ਉਹਦਾ ਸ਼ੁਕਰਾਨਾ ਨਹੀਂ ਹੁੰਦਾ ਸਾਡੇ ਕੋਲੋਂ, ਪਰ ਜਿਹੜੀ ਚੀਜ਼ ਨਹੀਂ ਹੁੰਦੀ ਉਹਦਾ ਅਸੀਂ ਰੋਣਾ ਰੋਂਦੇ ਰਹਿੰਦੇ ਹਾਂ। ਫਿਰ ਕੀ ਹੁੰਦਾ ਹੈ ਕਿ ਜਿਹੜੀ ਚੀਜ਼ ਸਾਨੂੰ ਗੁਰੂ ਸਾਹਿਬ ਨੇ, ਪਰਮਾਤਮਾ ਨੇ ਦਿੱਤੀ ਨੇ, ਅਸੀਂ ਉਹਨੂੰ ਇੰਜੋਏ ਨਹੀਂ ਕਰਦੇ, ਕਿਉਂਕਿ ਅਸੀਂ ਇੰਜੋਏ ਤਾਂ ਨਹੀਂ ਕਰ ਸਕਦੇ, ਜਿਹੜਾ ਚੀਜ਼ ਨਹੀਂ ਮਿਲਿਆ ਸਾਡਾ ਧਿਆਨ ਤੇ ਸਾਰਾ ਉਹਦੇ ਵੱਲ ਹੈ ਕਿ ਮੇਰੇ ਕੋਲ ਇਹ ਚੀਜ਼ ਨਹੀਂ ਹੈਗੀ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਬੀਜਣਾ ਕੁਛ, ਬੀਜਣਾ ਜ਼ਹਿਰ ਤੇ ਮੰਗਣਾ ਅੰਮ੍ਰਿਤ। ਦੇਖੋ, ਇਹਦੇ ਵਿੱਚ ਗੁਰੂ ਤੇ ਪਰਮਾਤਮਾ ਨੂੰ ਅਸੀਂ ਇੱਕ ਪਾਸੇ ਰੱਖ ਕੇ ਕਰੀਏ ਕਿ ਵੀ ਜਿਹੜੀ ਚੀਜ਼ ਮੈਂ ਭਾਂਡੇ ਵਿੱਚ ਪਾਵਾਂਗੀ, ਜਿਹੜੀ ਵਸਤ ਮੈਂ ਭਾਂਡੇ ਵਿੱਚ, ਜਿਹੜੀ ਮੈਂ ਸਟੋਰੇਜ ਕੀਤੀ ਹੋਏਗੀ ਅੰਦਰ, ਮੇਰੇ ਅੰਦਰੋਂ ਉਹੀਓ ਨਿਕਲੇਗੀ। ਜਿਹੜੀ ਪਹਿਲੀ ਪੰਕਤੀ 'ਚ ਜੋ ਜੀ ਹੋਏ ਸੋ ਉਗਵੈ। ਹੁਣ ਜਿਹੜੀ ਮਹਾਤਮਾ ਬੁੱਧ ਜੀ ਦੀ ਕਹਾਣੀ ਮਤਲਬ ਕਿ ਅਸੀਂ ਡਿਸਕਸ ਕੀਤੀ ਹੈ ਵੀ ਉਹ ਜਿਹੜੇ ਉਹ ਲੋਕਾਂ ਵਿੱਚ ਜਿਹੜੀ ਚੀਜ਼ ਉਹਨਾਂ ਨੇ ਸਟੋਰੇਜ ਕੀਤੀ ਸੀਗੀ, ਗਾਲਾਂ, ਗੰਦ ਬੋਲਣਾ, ਅਪਸ਼ਬਦ ਬੋਲਣਾ, ਕਿਸੇ ਦਾ ਦਿਲ ਦੁਖਾਣਾ, ਉਹਨਾਂ ਨੇ ਉਹ ਸਟੋਰੇਜ ਕੀਤੀ ਸੀਗੀ, ਉਹਨਾਂ ਨੇ ਉਹ ਕੱਢ ਦਿੱਤੀ। ਤੁਹਾਡੇ ਅੰਦਰ ਹੋਏਗਾ ਸਹਿਜ, ਸਕੂਨ, ਸ਼ਾਂਤੀ, ਹਲੀਮੀ, ਨਿਮਰਤਾ, ਧੀਰਜ, ਮਿੱਠ ਬੋਲਣਾ, ਤੇ ਤੁਸੀਂ ਉਹ ਕੱਢ ਦੋਗੇ। ਗੱਲ ਤਾਂ ਸਾਰੀ ਸਟੋਰੇਜ ਦੀ ਹੈ ਨਾ, ਵੀ ਮੈਂ ਸਟੋਰੇਜ ਕੀ ਕੀਤਾ। ਗੱਲ ਤਾਂ ਉਹੀ ਆ ਗਈ ਨਾ, ਮੈਂ ਬੀਜਿਆ ਕੀ, ਮੈਂ ਸਰੀਰ ਰੂਪੀ ਧਰਤੀ ਤੇ ਬੀਜਿਆ ਕੀ ਹੈ, ਮਤਲਬ ਕਿ ਜ਼ਹਿਰ ਬੀਜੀ ਹੈ ਕਿ ਅੰਮ੍ਰਿਤ ਬੀਜਿਆ। ਇਹ ਸਾਡੇ ਉੱਤੇ ਡਿਪੈਂਡ ਕਰਦਾ ਹੈ। ਅਸੀਂ ਸਾਰੇ ਆਜ਼ਾਦ ਹਾਂ ਕਰਮ ਕਰਨੇ ਵਾਸਤੇ, ਪਰ ਫਲ ਵਾਸਤੇ ਅਸੀਂ ਆਜ਼ਾਦ ਨਹੀਂ ਹੈਗੇ। ਪਰ ਸਾਨੂੰ ਫਰੀਡਮ ਦਿੱਤੀ ਹੈ ਗੁਰੂ ਸਾਹਿਬ ਨੇ, ਇਹ ਤੇਰਾ ਜੀਵਨ ਹੈ, ਇੱਕ ਗਲਾਸ ਵਿੱਚ ਦੁੱਧ ਪਿਆ ਤੇ ਇੱਕ ਗਲਾਸ ਵਿੱਚ ਸ਼ਰਾਬ ਪਈ ਹੈ, ਤੂੰ ਦੇਖ, ਤੂੰ ਆਪਣੀ ਵਿਵੇਕ ਬੁੱਧੀ ਨੂੰ ਯੂਜ਼ ਕਰਕੇ ਵੀ ਤੂੰ ਕਿਹਦਾ ਧਾਰਨੀ ਬਣਨਾ, ਅੰਮ੍ਰਿਤ ਦਾ ਕਿ ਜ਼ਹਿਰ ਦਾ। ਸੋ ਗੱਲ ਹੈ ਕਿ ਕਹਿੰਦੇ ਨੇ ਇਹ ਕਿੱਡੀ ਅਚਰਜ ਗੱਲ ਹੈ ਕਿ ਮਨੁੱਖ ਬੀਜਦਾ ਤੇ ਜ਼ਹਿਰ ਹੈ, ਭਾਵ ਨੀਅਤ ਵਿੱਚ ਤੇ ਵਿਕਾਰ ਭਰੇ ਪਏ ਹੈ, ਪਰ ਉਸ ਦੇ ਬਦਲੇ ਮੰਗਦਾ ਕੀ ਹੈ ਜੀ? ਅੰਮ੍ਰਿਤ। ਜਦ ਕਿ ਗੁਰੂ ਸਾਹਿਬ ਕਹਿੰਦੇ, ਵਾਹੋ ਵਾਹੋ ਬਾਣੀ ਨਿਰੰਕਾਰ, ਵਾਹੋ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ।
ਜਿਹੜਾ ਤੈਨੂੰ ਸਿਮਰਦਾ। ਸਿਮਰਨੇ ਦਾ ਮਤਲਬ ਕੱਲਾ ਲਫ਼ਜ਼ੀ ਰਟਨ ਨਹੀਂ ਕਰਨਾ। ਸਿਮਰਨੇ ਦਾ ਮਤਲਬ ਤੇਰੇ ਚਿੱਤ ਚੇਤੇ ਵਿੱਚ ਵਸ ਜੇ, ਤੇ ਤੂੰ ਮਤਲਬ ਕਿ ਉਹਦਾ, ਮੈਂ ਕਹਿੰਦੀ ਨਾ, ਨੀਂਹ ਆਪਣੇ ਹਿਰਦੇ ਰੂਪੀ ਘਰ ਵਿੱਚ ਉਸ ਸ਼ਬਦ ਦੀ ਨੀਂਹ ਨੂੰ ਰੱਖਾਂਗੇ ਨਾ, ਫਿਰ ਸਾਡੀ ਬਿਲਡਿੰਗ ਉਸਾਰੀ ਜਾਏਗੀ। ਉਹਦੇ ਵਿੱਚ ਸਹਿਜ ਹੋਏਗਾ, ਸੰਤੋਖ ਹੋਏਗਾ, ਸਕੂਨ ਹੋਏਗਾ, ਸ਼ਾਂਤੀ ਹੋਏਗੀ, ਨਿਮਰਤਾ ਹੋਏਗੀ, ਮਿੱਠ ਬੋਲੜਾ ਹੋਏਗਾ। ਉਹ ਸਾਡਾ ਸੁਭਾਅ, ਉਹ ਫਿਰ ਅੰਮ੍ਰਿਤ ਵਰਗਾ ਸਾਡਾ ਸੁਭਾਅ ਹੋਏਗਾ। ਉਹ ਫਿਰ ਸਾਨੂੰ ਆਤਮਿਕ ਮੌਤ ਤੋਂ ਬਚਾ ਲਏਗਾ, ਸਾਨੂੰ ਆਤਮਿਕ ਖੇੜਾ ਦੇਗਾ, ਆਤਮਿਕ ਖੁਸ਼ੀ ਦੇਗਾ। ਸੋ ਸ਼ਬਦ ਪੜ੍ਹਦਿਆਂ, ਬਾਣੀ ਪੜ੍ਹਦਿਆਂ, ਵਿਚਾਰਾਂ ਕਰਦਿਆਂ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕੀ ਹਾਂ ਕਿ ਅਸੀਂ ਕੋਈ ਪ੍ਰਚਾਰਕ ਨਹੀਂ ਹਾਂ, ਅਸੀਂ ਵੀ ਤੁਹਾਡੇ ਦੀ ਤਰ੍ਹਾਂ ਭੈਣ ਭਰਾ ਆਪਣੇ ਘਰ ਦੇ ਰੂਟੀਨ ਦੇ ਕੰਮ ਕਰਦਿਆਂ ਬਸ ਬੜੀ ਖੁਸ਼ੀ ਹੁੰਦੀ ਕਿ ਸਾਡੇ ਕੋਲ ਇਹ ਖਜ਼ਾਨਾ ਹੈ ਤੇ ਅਸੀਂ ਖੁਦ ਵੀ ਵਰਤੀਏ ਤੇ ਅਸੀਂ ਆਪਣੇ ਭੈਣ ਭਰਾਵਾਂ ਨੂੰ ਵੀ ਜੇ ਕੁਝ ਸਮਝ ਆਈ ਹੈ ਤੇ ਉਹਨਾਂ ਨਾਲ ਸ਼ੇਅਰ ਕਰ ਸਕੀਏ। ਸੋ ਦਿਓ ਜੀ ਮਾਫੀ, ਭੁੱਲਾਂ ਚੁੱਕਾਂ ਦੀ ਦਿਓ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।